ਕੇਂਦਰ ਦੀ ਬੀਜੇਪੀ ਸਰਕਾਰ ਆਰਐਸਐਸ ਦੇ ਏਜੰਡੇ ਮੁਤਾਬਕ ਕੰਮ ਕਰ ਰਹੀ ਹੈ। ਉਸੇ ਤਰ੍ਹਾਂ ਆਰਐਸਐਸ ਵੀ ਅੱਜ ਸੱਤਾ ਦਾ ਲਾਭ ਲੈ ਕੇ ਆਪਣੀਆਂ ਉਹਨਾਂ ਕਾਰਵਾਈਆਂ ਨੂੰ ਤੇਜ਼ ਕਰ ਰਹੀ ਹੈ, ਜਿਨ੍ਹਾਂ ਕਾਰਵਾਈਆਂ ਦੇ ਲਈ ਉਹਨਾਂ ਨੇ ਉੱਨੀ ਸੌ ਪੱਚੀ ਵਿੱਚ ਆਰਐਸਐਸ ਦੀ ਸਿਰਜਣਾ ਕੀਤੀ ਸੀ। ਲੇਕਿਨ ਬਦਕਿਸਮਤੀ ਇਹ ਆ ਵੀ ਬਹੁਤ ਸਾਰੇ ਸੂਝਵਾਨ ਲੋਕ, ਰਾਜਨੀਤੀਵਾਨ ਲੋਕ ਇਹ ਸੱਚਾਈ ਨੂੰ ਸਮਝ ਨਹੀਂ ਰਹੇ ਕਿ ਜੇ ਕਦੇ ਆਰਐਸਐਸ ਦੀ ਪੂਰੀ ਯੋਜਨਾਬੱਧੀ ਕਾਮਯਾਬ ਹੋ ਗਈ, ਇਹਦਾ ਖਮਿਆਜ਼ਾ ਦੇਸ਼ ਨੂੰ ਵੀ ਭੁਗਤਣਾ ਪਏਗਾ ਤੇ ਪੰਜਾਬ ਨੂੰ ਵੀ ਭੁਗਤਣਾ ਪਏਗਾ। ਇਹ ਚੇਤਨਾ ਹਾਲੇ ਉਸ ਪੱਧਰ ਤੇ ਨਹੀਂ ਆ ਰਹੀ ਜਿਸ ਪੱਧਰ ਤੇ ਆਉਣੀ ਚਾਹੀਦੀ ਹੈ। ਆਰਐਸਐਸ ਦਾ ਝੂਠ ਬੋਲਣ ਦਾ ਬਹੁਤ ਵੱਡਾ ਰਿਕਾਰਡ ਹੈ। ਉੱਨੀ ਸੌ ਪੱਚੀ ਤੋਂ ਲੈ ਕੇ ਉਹਨੇ ਹਮੇਸ਼ਾ ਹੀ ਇਹ ਕਿਹਾ ਵੀ ਉਹਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ, ਉਹਦਾ ਸੱਭਿਆਚਾਰ ਦੇ ਖੇਤਰ 'ਚ ਕੰਮ ਕਰਦੀ ਹੈ, ਲੋਕਾਂ ਨੂੰ ਦੇਸ਼ ਭਗਤੀ ਦੀ ਭਾਵਨਾ ਭਰਦੀ ਲੋਕਾਂ ਦੇ ਮਨਾਂ 'ਚ। ਲੇਕਿਨ ਜਦੋਂ ਮੋਦੀ ਸੱਤਾ ਤੇ ਆਇਆ ਤੇ ਨਾਲ ਹੀ ਆਰਐਸਐਸ ਨੇ ਐਲਾਨ ਕਰ ਦਿੱਤਾ ਕਿ ਸਾਡਾ ਕੰਮ ਸੱਤਾ ਕਰਨਾ ਆ, ਸਾਡਾ ਕੰਮ ਰਾਜਨੀਤੀ ਕਰਕੇ ਸੱਤਾ ਤੇ ਕਬਜ਼ਾ ਕਰਨਾ ਆ। ਹੁਣ ਅੱਜ ਫਿਰ ਆਪਣੇ ਉਸ ਏਜੰਡੇ ਨੂੰ ਉਹ ਪੂਰਾ ਕਰਨ ਵਾਸਤੇ ਪੂਰਾ ਤਾਣ ਲਾ ਰਹੀ ਆ। ਆਰਐਸਐਸ ਦੀ ਇੱਕ ਕਮਾਲ ਇਹ ਆ ਕਿ ਉਹ ਦੋਨੋਂ ਪਾਸੇ ਕੰਮ ਕਰਦੀ ਆ। ਇੱਕ ਪਾਸੇ ਉਹ ਕਹੂਗੀ ਖਾਲਿਸਤਾਨ ਦੀ ਮੰਗ ਦੇ ਵਿਰੋਧੀ ਆਂ, ਹਿੰਦੂ ਰਾਸ਼ਟਰ ਚਾਹੀਦਾ ਆ, ਪਰ ਦੂਜੇ ਪਾਸੇ ਖਾਲਿਸਤਾਨੀਆਂ ਵਿੱਚ ਆਪਣੇ ਬੰਦਿਆਂ ਰਾਹੀਂ ਖਾਲਿਸਤਾਨ ਦੇ ਨਾਅਰੇ ਵੀ ਲਵਾਏਗੀ। ਇੱਕ ਪਾਸੇ ਉਹ ਕਹੇਗੀ ਵੀ ਦਲਿਤਾਂ ਨੂੰ ਅਧਿਕਾਰ ਮਿਲਣੇ ਚਾਹੀਦੇ ਆ, ਲੇਕਿਨ ਦੂਜੇ ਪਾਸੇ ਦਲਿਤ ਵਿਰੋਧੀ ਜਿਹੜੀਆਂ ਕਾਰਵਾਈਆਂ ਆ, ਦਲਿਤ ਵਿਰੋਧੀ ਪ੍ਰਚਾਰ ਆ, ਉਹ ਵੀ ਸਿਖਰਾਂ ਤੇ ਕਰੀ ਜਾਊਗੀ। ਮੰਦਰਾਂ 'ਚ ਉਹਨਾਂ ਦਾ ਅਪਮਾਨ ਕਰਨਾ, ਜਾਤਵਾਦ ਫੈਲਾਉਣਾ, ਉਹ ਵੀ ਕੰਮ ਕਰੀ ਜਾਏਗੀ। ਦੋਨੋਂ ਪਾਸੇ ਕੰਮ ਕਰਦੇ ਆ। ਇਸ ਲਈ ਜਿਹੜੀਆਂ ਲਹਿਰਾਂ ਚੱਲਦੀਆਂ, ਉਹਦੇ ਵਿੱਚ ਵੀ ਉਹ ਆਪਣੇ ਘੁਸਪੈਠੀਏ ਭੇਜ ਕੇ ਲਹਿਰਾਂ ਨੂੰ ਪਾੜਦੇ ਆ। ਕਿਸਾਨੀ ਲਹਿਰ ਦਾ ਬਹੁਤ ਵੱਡਾ ਤਜਰਬਾ ਆ ਵੀ ਦਿੱਲੀ ਵਿੱਚ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, ਉਦੋਂ ਭਾਜਪਾ ਦੇ ਹਮਾਇਤੀ ਸੰਗਠਨਾਂ ਨੇ ਕਿੱਦਾਂ ਯਤਨ ਕੀਤਾ, ਪ੍ਰੋਵੋਕੇਸ਼ਨ ਕਰਕੇ, ਕਦੀ ਵਾਇਲੈਂਸ ਕਰਕੇ, ਕਦੀ ਆਪਸੀ ਵਿਸ਼ਵਾਸ ਨੂੰ ਘਟਾ ਕੇ ਲੋਕਾਂ 'ਚ, ਜਥੇਬੰਦੀਆਂ 'ਚ ਉਹਨੇ ਯਤਨ ਕੀਤਾ ਵੀ ਅੰਦੋਲਨ ਫੇਰ ਕਰਤਾ ਜਾਵੇ। ਪਰ ਇਹ ਅੰਦੋਲਨ ਦੇ ਆਗੂਆਂ ਦੀ ਕਮਾਲ ਆ, ਮਹਾਨਤਾ ਆ, ਉਹਨਾਂ ਨੇ ਆਰਐਸਐਸ ਦੀ ਗੱਲ ਨੂੰ ਕਾਮਯਾਬ ਨਹੀਂ ਹੋਣ ਦਿੱਤਾ। ਪਰ ਹੁਣ ਮੁੜ ਕੇ ਆਪਣੀ ਉਹ ਗੱਲ ਦਾ ਬਦਲਾ ਲੈ ਰਹੀ ਆ। ਅੱਜ ਪੰਜਾਬ ਦਾ ਕਿਸਾਨ ਅੰਦੋਲਨ ਦੇ ਵਿੱਚ ਬਿਨਾਂ ਸ਼ੱਕ ਤੋਂ ਤੁਹਾਨੂੰ ਆਰਐਸਐਸ ਦੀ ਘੁਸਪੈਠ ਦੇਖੀ ਜਾਏਗੀ। ਕਿਸਾਨ ਅੰਦੋਲਨ ਜਿਹੜਾ ਦਿੱਲੀ ਤੋਂ ਬਹੁਤ ਵੱਡੀਆਂ ਮੱਲਾਂ ਮਾਰ ਕੇ ਆਇਆ ਸੀ, ਅੱਜ ਉਹ ਇੱਕ ਸੁਰ ਨਹੀਂ ਹੈ। ਔਰ ਇਕੱਲਾ ਇੱਕ ਸੁਰ ਨਹੀਂ ਹੈ, ਉਹ ਇਸ ਜਾਲ 'ਚ ਫਸ ਗਿਆ ਜਿੱਥੇ ਦੋਨੀ ਪਾਸੇ ਆਰਐਸਐਸ ਨੂੰ ਹੀ ਫਾਇਦਾ ਹੋਣਾ ਹੈ। ਜੇ ਗੱਲ ਕੋਈ ਸਵੀਕਾਰ ਕੀਤੀ ਜਾਂਦੀ ਹੈ ਤਾਂ ਵੀ ਆਰਐਸਐਸ ਨੇ ਬੱਲੇ ਬੱਲੇ ਕਰਨੀ ਵੀ ਦੇਖੋ ਮੈਂ ਕਿਸਾਨੀ ਨਾਲ ਬਹੁਤ ਹਮਦਰਦੀ ਕਰ ਲਈ ਹੈ। ਜੇ ਅੰਦੋਲਨ ਫੇਲ ਹੋ ਜਾਂਦਾ, ਅੰਦੋਲਨ ਦੇ ਵਿੱਚ ਲੋਕੀ ਪਿਛਾਂਹ ਹਟਣ ਲੱਗ ਪੈਂਦੇ ਆ, ਫਿਰ ਉਹਦੀ ਉਮਦਾ ਕਾਮਯਾਬੀ ਹੋ ਗਈ ਹੈ।
ਇਸੇ ਤਰ੍ਹਾਂ ਕਿਸਾਨਾਂ ਨੂੰ ਖੇਤ ਮਜ਼ਦੂਰਾਂ ਦੇ ਖਿਲਾਫ ਕਰਨਾ, ਦੋਨੇ ਪਾਸੇ ਬੰਦੇ ਆਰਐਸਐਸ ਦੇ ਕੰਮ ਕਰਦੇ ਆ। ਕਿਸਾਨਾਂ ਵਿੱਚ ਕਹਿਣਗੇ ਸਾਡੀਆਂ ਮੰਗਾਂ ਬੜੀਆਂ ਜਾਇਜ਼ ਆ, ਤੇ ਮਜ਼ਦੂਰਾਂ ਵਿੱਚ ਜਾ ਕੇ ਕਹਿਣਗੇ ਵੀ ਅਸੀਂ ਤੁਹਾਨੂੰ ਜ਼ਮੀਨਾਂ ਦੇਣੀਆਂ ਚਾਹੁੰਦੇ ਆ, ਲੇਕਿਨ ਇਹ ਜਥੇਬੰਦੀਆਂ ਵਾਲੇ, ਲਾਲ ਝੰਡੇ ਵਾਲੇ ਤੁਹਾਨੂੰ ਜ਼ਮੀਨਾਂ ਨਹੀਂ ਦੇਣ ਦਿੰਦੇ। ਇਸ ਤਰ੍ਹਾਂ ਦਾ ਉਹ ਪ੍ਰਚਾਰ। ਲੇਕਿਨ ਜਿਹੜੀ ਸਾਡੀ ਚਿੰਤਾ ਦਾ ਇੱਕ ਹੋਰ ਵਿਸ਼ਾ ਬਹੁਤ ਵੱਡਾ ਬਣ ਗਿਆ, ਉਹ ਇਹ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਬਹੁਤ ਇੱਕ ਮਜ਼ਬੂਤ ਖੇਤਰੀ ਪਾਰਟੀ ਰਿਹਾ। ਅੱਜ ਅਕਾਲੀ ਦਲ ਵੱਖ-ਵੱਖ ਧੜਿਆਂ 'ਚ ਵੰਡਿਆ ਹੋਇਆ, ਔਰ ਪਿਛਲੇ ਦਿਨਾਂ ਦੇ ਵਿੱਚ ਤਾਂ ਅਕਾਲ ਤਖਤ ਦੇ ਰਾਹੀਂ ਜੋ ਵਾਪਰਿਆ, ਜਿਸ ਤਰ੍ਹਾਂ ਦੋ ਅਕਾਲੀ ਦਲ ਬਣ ਗਏ ਆ, ਇੱਕ ਬਾਗੀ ਅਕਾਲੀ ਦਲ ਆ ਤੇ ਇੱਕ ਦਾਗੀ ਅਕਾਲੀ ਦਲ ਆ। ਔਰ ਅਕਾਲ ਤਖਤ ਦੇ ਜਥੇਦਾਰਾਂ ਨੇ ਇੱਕ ਹੁਕਮਨਾਮਾ ਜਾਰੀ ਕੀਤਾ, ਉਸ ਹੁਕਮਨਾਮੇ ਦੇ ਹੱਕ 'ਚ ਬਹੁਤ ਧੜੇ ਆ, ਉਹ ਹੁਕਮਨਾਮੇ ਦੇ ਵਿਰੋਧ ਵਿੱਚ ਬਹੁਤ ਧੜੇ ਆ। ਵੱਖ-ਵੱਖ ਸੰਸਥਾਵਾਂ ਅਕਾਲੀਆਂ ਦੀਆਂ ਬਣੀਆਂ ਹੋਈਆਂ, ਕੋਈ ਜਿਹੜਾ ਜਥੇਦਾਰ ਲਾਹਿਆ ਗਿਆ ਹਰਪ੍ਰੀਤ, ਉਹਦੇ ਹੱਕ 'ਚ ਭੁਗਤੀ ਜਾ ਰਹੀਆਂ ਤੇ ਕੁਝ ਉਹਦੇ ਵਿਰੋਧ 'ਚ ਆ। ਪਰ ਤੁਹਾਨੂੰ ਦੋਨੇ ਪਾਸੇ ਆਰਐਸਐਸ ਦੇ ਬੰਦੇ ਮਿਲਣਗੇ, ਬਾਗੀਆਂ ਵਿੱਚ ਵੀ ਆਰਐਸਐਸ ਦੇ ਬੰਦੇ ਮਿਲਣਗੇ, ਦਾਗੀਆਂ ਵਿੱਚ ਵੀ ਆਰਐਸਐਸ ਦੇ ਬੰਦੇ ਮਿਲਣਗੇ। ਜਿਹੜੇ ਇਹ ਕਹਿੰਦੇ ਵੀ ਅਕਾਲ ਤਖਤ ਦੀ ਪਰੰਪਰਾ ਨੂੰ ਢਾਹ ਲਾਈ ਜਾ ਰਹੀ, ਉਹਦੇ ਵਿੱਚ ਵੀ ਆਰਐਸਐਸ ਦੇ ਬੰਦੇ ਮਿਲਣਗੇ, ਤਾਂ ਜਿਹੜੇ ਢਾਹ ਲਾਉਣ ਵਾਲੇ ਆ ਉਹਨਾਂ ਵਿੱਚ ਵੀ ਆਰਐਸਐਸ ਦੇ ਬੰਦੇ ਮਿਲਣਗੇ। ਦੋਨੇ ਪਾਸੇ ਉਹਨਾਂ ਦਾ ਕੰਮ ਬਹੁਤ ਸੂਤ ਆਇਆ ਹੈ। ਔਰ ਬਦਕਿਸਮਤੀ ਅਸੀਂ ਆਰਐਸਐਸ ਦੇ ਹੱਥਾਂ 'ਚ ਖੇਲ ਰਹੇ ਹਾਂ, ਪੰਜਾਬ ਦਾ ਇੱਕ ਵੱਡਾ ਹਿੱਸਾ ਉਹਦੇ ਹੱਥਾਂ 'ਚ ਖੇਲ ਰਿਹਾ। ਦਮਦਮੀ ਟਕਸਾਲ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸੰਬੰਧਿਤ ਸੰਸਥਾ ਅੱਜ ਖੁੱਲ੍ਹੇ ਰੂਪ 'ਚ ਬੀਜੇਪੀ ਦੇ ਨਾਲ ਆ ਗਈ ਆ। ਧੁੰਮਾ ਜੇ ਮਹਾਰਾਸ਼ਟਰ 'ਚ ਕਹਿ ਕੇ ਆਇਆ ਤੇ ਉਹਨੇ ਤੋਂ ਸਭ ਕੋ ਲੋਕਾਂ ਦੇ ਲਾਹਨਤਾਂ ਤੋਂ ਬਾਅਦ ਸਬਕ ਨਹੀਂ ਸਿੱਖਿਆ, ਉਹਨੇ ਪੰਜਾਬ 'ਚ ਆ ਕੇ ਵੀ ਉਹੀ ਕੰਮ ਸ਼ੁਰੂ ਕਰ ਦਿੱਤਾ। ਕੁੰਭ ਜਾ ਕੇ ਇਸ਼ਨਾਨ ਕਰਨਾ, ਇਸ਼ਨਾਨ ਕਰਨ ਤੋਂ ਸ਼ਾਇਦ ਕਿਸੇ ਨੂੰ ਗਿਲਾ ਨਾ ਹੁੰਦਾ, ਪਰ ਇਹ ਤੋਂ ਸਪਸ਼ਟ ਇਹ ਹੁੰਦਾ ਵੀ ਧੁੰਮਾ ਹੁਣ ਬੀਜੇਪੀ ਦੀ ਗੇਮ ਖੇਲ ਰਿਹਾ। ਔਰ ਜੇ ਦਮਦਮੀ ਟਕਸਾਲ ਵਰਗੀ ਜਥੇਬੰਦੀ, ਜਿਹੜੀ ਆਪਣੇ ਆਪ ਨੂੰ ਕਦੀ ਸਿੱਖਾਂ ਦੀ ਸ਼ਾਨ ਬਹਾਲ ਕਰਨ ਵਾਲੀ ਜਥੇਬੰਦੀ, ਖਾਲਿਸਤਾਨ ਦੇ ਪੱਖ ਦੀ ਜਥੇਬੰਦੀ ਕਹਿੰਦੀ ਸੀ, ਅੱਜ ਉਹ ਬੀਜੇਪੀ ਦੇ ਹੱਕ 'ਚ ਹੈ, ਤੇ ਇਦੂੰ ਵੱਡਾ ਫਿਰ ਹੋਰ ਬੀਜੇਪੀ ਦਾ ਜਿਹੜਾ ਜਾਲ ਹੈ ਉਹ ਵੱਡਾ ਕਿੰਨਾ ਕੁ ਹੋ ਸਕਦਾ, ਕਿੰਨਾ ਕੁ ਆਸ ਕਰ ਸਕਦੇ ਆ। ਅਕਾਲ ਤਖਤ ਦੇ ਜਥੇਦਾਰਾਂ 'ਚ ਉਹਦੇ ਬੰਦੇ ਆ, ਸ਼੍ਰੋਮਣੀ ਕਮੇਟੀ 'ਚ ਉਹਦੇ ਬੰਦੇ ਆ, ਦਿੱਲੀ ਦੀ ਸ਼੍ਰੋਮਣੀ ਕਮੇਟੀ 'ਚ ਉਹਦੇ ਬੰਦੇ ਆ। ਮੇਰਾ ਭਾਵ ਹੈ ਤੁਹਾਨੂੰ ਚਾਰੇ ਪਾਸੇ ਇੱਕ ਆਰਐਸਐਸ ਦਾ ਖਿਲਾਰਾ ਮਿਲੇਗਾ। ਲੇਕਿਨ ਬਦਕਿਸਮਤੀ ਇਹ ਆ ਵੀ ਜਿਹੜੇ ਸਿੱਖਾਂ ਦੇ ਅਕਾਲੀ ਦਲਾਂ ਦੇ ਧੜੇ, ਬਾਗੀਆਂ ਦੇ, ਦਾਗੀਆਂ ਦੇ ਵੱਖ ਵੱਖ ਇਕੱਠ ਹੁੰਦੇ ਆ, ਉਹਨਾਂ 'ਚ ਇੱਕ ਦੂਜੇ ਖਿਲਾਫ ਤਾਂ ਗਾਲੀ ਗਲੋਚ ਹੁੰਦੀ ਹੈ, ਲੇਕਿਨ ਇੱਕ ਸ਼ਬਦ ਵੀ ਆਰਐਸਐਸ ਦੀ ਵਿਚਾਰਧਾਰਾ ਦੇ ਖਿਲਾਫ ਨਹੀਂ ਬੋਲਿਆ ਜਾ ਰਿਹਾ। ਵੀ ਸਨਾਤਨੀ ਵਿਚਾਰਧਾਰਾ ਕਿੰਨੀ ਖਤਰਨਾਕ ਹੈ, ਸਿੱਖੋ ਬਚ ਜਾਓ ਇਹ ਤੋਂ, ਇਹ ਨਾਨਕ ਦੀ ਵਿਚਾਰਧਾਰਾ ਨੂੰ ਮੇਟ ਦੇਵੇਗੀ, ਇਹ ਗੁਰੂ ਰਵਿਦਾਸ ਦੀ ਵਿਚਾਰਧਾਰਾ ਦੀ ਵਿਰੋਧੀ ਹੈ, ਇਹ ਕਬੀਰ ਤੇ ਫਰੀਦ ਜੀ ਦੀ ਵਿਚਾਰਧਾਰਾ ਦੀ ਵਿਰੋਧੀ ਹੈ, ਇਹ ਮਾਨਵਤਾ ਦੀ ਵਿਚਾਰਧਾਰਾ ਦੀ ਵਿਰੋਧੀ ਹੈ। ਇਹ ਤੁਹਾਨੂੰ ਕਿਸੇ ਮੰਚ ਤੋਂ ਵੀ ਗੱਲ ਨਹੀਂ ਮਿਲੇਗੀ, ਚਾਹੇ ਧੜਾ ਉਹ ਅਕਾਲੀਆਂ ਬਾਗੀਆਂ ਦਾ ਹੋਵੇ ਤੇ ਚਾਹੇ ਦਾਗੀਆਂ ਦਾ ਹੋਵੇ, ਚਾਹੇ ਉਹ ਕਿਸੇ ਹੋਰ ਧਾਰਮਿਕ ਸੰਸਥਾ ਹੋਵੇ, ਇੱਕ ਦੂਜੇ ਨੂੰ ਤਾਂ ਨਿੰਦਣਗੇ ਪੂਰੀ ਤਰ੍ਹਾਂ। ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਆ। ਅੱਜ ਮੈਂ ਤਾਂ ਇਹ ਅਪੀਲ ਕਰਦਾ ਵੀ ਬਦਕਿਸਮਤੀ ਇਹ ਆ ਵੀ ਸਿੱਖਾਂ ਦਾ ਬਹੁਤ ਵੱਡਾ ਹਿੱਸਾ ਹਾਲੇ ਖੱਬੇ ਪੱਖੀ ਵਿਚਾਰਾਂ ਨੂੰ ਸੁਣਨ ਨੂੰ ਤਿਆਰ ਨਹੀਂ। ਲੰਮੇ ਸਮੇਂ ਤੋਂ ਕੁਛ ਖੱਬੇ ਪੱਖ ਦੀਆਂ ਗਲਤੀਆਂ ਵੀ ਹੋਣਗੀਆਂ, ਲੇਕਿਨ ਜ਼ਹਿਰ ਜਿਹੜੀ ਭਰੀ ਗਈ ਲੋਕਾਂ ਦੇ ਮਨਾਂ 'ਚ, ਉਹਦਾ ਅਸਰ ਵੀ ਤਾਂ ਹੁੰਦਾ ਆ। ਹੁਣ ਜਦੋਂ ਜਿਹੜਾ ਸਿੱਖ ਯੂਥ ਆ, ਉਹ ਜਾਂਦਾ ਹੀ ਉੱਥੇ ਆ ਜਿੱਥੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲੱਗਦੇ ਆ, ਜਾਂ ਜਿੱਥੇ ਬਾਦਲ ਨੂੰ ਗਾਲਾਂ ਕੱਢੀਆਂ ਜਾਂਦੀਆਂ, ਜਾਂ ਉੱਥੇ ਜਾਂਦੇ ਆ ਜਿੱਥੇ ਹਰਪ੍ਰੀਤ ਜੀ ਨੂੰ ਬੁਰਾ ਬੋਲਿਆ ਜਾਂਦਾ ਆ, ਜਾਂ ਜਿਹੜੇ ਬਾਗੀ ਕਹੇ ਹੋਏ ਆ ਉਹਨਾਂ ਦੇ ਖਿਲਾਫ ਬੋਲਿਆ ਜਾਂਦਾ, ਉੱਥੇ ਉਹਨਾਂ ਦੇ ਕੰਨਾਂ ਵਿੱਚ ਤਾਂ ਅਸਲੀ ਗੱਲ ਪਹੁੰਚਣੀ ਨਹੀਂ ਹੈ ਵੀ ਆਰਐਸਐਸ ਦਾ ਖਤਰਾ ਕਿੰਨਾ ਹੈ। ਉੱਥੇ ਤਾਂ ਗੱਲ ਜਾਣੀ ਨਹੀਂ ਹੈ ਵੀ ਜਿਹੜੀ ਸਨਾਤਨੀ ਵਿਚਾਰਧਾਰਾ ਹੈ ਕਿੰਨੀ ਖਤਰਨਾਕ ਆ। ਆਓ ਇਕੱਠੇ ਹੋ ਕੇ ਆਪਾਂ ਬਾਬੇ ਨਾਨਕ ਦੀ ਸੱਚੀ ਬਾਣੀ ਨੂੰ, ਉਹਦੇ ਮਾਨਵਤਾ ਦਾ ਪੱਖ ਨੂੰ ਬਚਾ ਕੇ ਰੱਖੀਏ। ਇਹ ਗੱਲ ਕਿਤੋਂ ਵੀ ਨਹੀਂ ਉੱਠ ਰਹੀ। ਔਰ ਜਿਹੜੇ ਰਾਜਨੀਤੀਵਾਨ ਆ, ਜਿਹੜੇ ਭੁੱਖੇ ਆ ਸੱਤਾ ਦੇ ਤੇ ਕੁਰਸੀ ਦੇ ਤੇ ਪੈਸੇ ਦੇ, ਉਹ ਤਾਂ ਤਿਆਰੀਆਂ ਕਰੀ ਬੈਠੇ, ਬਹੁਤ ਸਾਰੇ ਚਲੇ ਗਏ ਆ ਤੇ ਬਹੁਤ ਸਾਰੇ ਜਾਣ ਨੂੰ ਬੈਠੇ ਆ। ਇੱਕ ਦਬਕਾ ਚਾਹੀਦਾ। ਇੰਨੇ ਡਰਪੋਕ ਰਾਜਨੀਤੀਵਾਨ ਆ ਇਹ, ਬੜੇ ਬੜੇ ਅਮੀਰ ਕਹਾਉਣ ਵਾਲੇ ਆ, ਜਿਹਨੇ ਧਨ ਦੇ ਅੰਬਾਰ ਖੜੇ ਕਰ ਲਏ ਆ, ਇੱਕ ਘੁਰਕੀ ਨਹੀਂ ਸਹਿੰਦੇ ਸੀਬੀਆਈ ਦੀ ਤੇ ਹੋਰ ਕਿਸੇ ਸਰਕਾਰੀ ਏਜੰਸੀ ਦੀ। ਔਰ ਬਹੁਤ ਸਾਰੇ ਜਾ ਚੁੱਕੇ ਆ ਬੇਸ਼ਰਮੀ ਦੇ ਨਾਲ ਦਲ ਬਦਲੀ ਕਰਕੇ, ਬਹੁਤ ਸਾਰੇ ਜਾਣ ਨੂੰ ਤਿਆਰ ਬੈਠੇ ਆ। ਸਾਡੀ ਚਿੰਤਾ ਇਹ ਹੈ ਕਿ ਜੇ ਇਹਨਾਂ ਵੱਖ-ਵੱਖ ਤਰੀਕਿਆਂ ਨਾਲ ਕਿਤੇ ਆਰਐਸਐਸ ਪੰਜਾਬ 'ਚ ਆ ਗਈ ਤਾਂ ਫਿਰ ਪੰਜਾਬੀ ਉਹ ਇਹ ਸਾਡਾ ਪੰਜਾਬ ਨਹੀਂ ਬਚਣਾ, ਦੇਸ਼ ਨਹੀਂ ਬਚਣਾ। ਸਾਡਾ ਜਿਹੜਾ ਬਹੁਤ ਵੱਡੀ ਸਾਨੂੰ ਸਾਡਾ ਇਤਿਹਾਸ ਹੈ ਸਾਡਾ ਬਹੁਤ ਮਾਣ ਕਰਨ ਯੋਗ, ਉਹ ਇਤਿਹਾਸ ਵੀ ਨਹੀਂ ਰਹਿਣ ਦੇਣਗੇ ਇਸ ਤਰ੍ਹਾਂ ਦਾ ਹੈ। ਇਸ ਲਈ ਮੇਰੀ ਸਾਰਿਆਂ ਨੂੰ ਬੇਨਤੀ ਹੈ, ਖੱਬੇ ਪੱਖੀਆਂ ਨੂੰ ਵੀ ਬੇਨਤੀ ਹੈ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਸਿੱਖ ਜਨ ਸਮੂਹਾਂ ਨੂੰ ਬੇਨਤੀ ਹੈ, ਅਕਾਲੀ ਦੇ ਵੱਖ-ਵੱਖ ਧੜਿਆਂ ਨੂੰ ਬੇਨਤੀ ਹੈ, ਉਹਨਾਂ ਨੌਜਵਾਨਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਪੰਜਾਬ ਦੇ ਕਾਲੇ ਦੌਰ ਵਿੱਚ ਬਹੁਤ ਜ਼ੁਲਮ ਸਹੇ ਆ, ਬਹੁਤ ਸਾਰੇ ਲੋਕ ਮਾਰੇ ਗਏ, ਸਾਨੂੰ ਉਹਨਾਂ ਦਾ ਦਰਦ ਹੈ, ਕਿਸੇ ਕਾਰਨ ਵੀ ਮਾਰੇ ਗਏ ਹੋਣ। ਅੱਜ ਫੇਰ ਉਹਨਾਂ ਨੂੰ ਮੌਤ ਦੇ ਪਾਸੇ ਭੇਜਿਆ ਜਾ ਰਿਹਾ ਵੱਖ-ਵੱਖ ਲੋਕਾਂ ਵੱਲੋਂ, ਕਿਤੇ ਖਾਲਿਸਤਾਨ ਦੇ ਹੱਕ 'ਚ ਕਹਿ ਕੇ ਭੇਜਿਆ ਜਾ ਰਿਹਾ, ਕਿਤੇ ਖਾਲਿਸਤਾਨ ਦੇ ਵਿਰੋਧ 'ਚ ਕਹਿ ਕੇ ਭੇਜਿਆ ਜਾ ਰਿਹਾ। ਤਾਂ ਮੇਰੀ ਸਭ ਨੂੰ ਬੇਨਤੀ ਆ ਆਰਐਮਪੀਆਈ ਵੱਲੋਂ ਵੀ ਮੌਕਾ ਪਛਾਣੋ, ਜੇ ਨਾ ਪਛਾਣਿਆ ਤਾਂ ਫਿਰ ਅਸੀਂ ਤਬਾਹ ਹੋ ਜਾਵਾਂਗੇ। ਸਭ ਕੁਝ ਲੁਟਾ ਕੇ ਹੋਸ਼ ਮੇਂ ਆਏ ਤਾਂ ਕਿਆ ਕੀਆ। ਬਸ ਆਰਐਸਐਸ ਦੀ ਚਾਲ ਨੂੰ ਸਮਝੋ, ਸਾਰੀਆਂ ਗੱਲਾਂ ਭੁਲਾ ਕੇ ਬਾਬੇ ਨਾਨਕ ਦੀ ਵਿਚਾਰਧਾਰਾ, ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀਆਂ ਦੀ ਵਿਚਾਰਧਾਰਾ, ਭਗਤ ਸਿੰਘ ਦੀ ਤੇ ਗਦਰੀ ਬਾਬਿਆਂ ਦੀ ਵਿਚਾਰਧਾਰਾ ਔਰ ਬਰਾਬਰਤਾ ਦੀ ਲੜਾਈ ਦੀ ਵਿਚਾਰਧਾਰਾ ਜਿਹੜੀ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਸਾਨੂੰ ਦਿੱਤੀ ਹੈ, ਉਹ ਵਿਚਾਰਧਾਰਾ ਦੁਆਲੇ ਪੰਜਾਬ ਨੂੰ ਇਕੱਠੇ ਕਰੀਏ। ਔਰ ਇਹਦੇ ਲਈ ਆਰਐਮਪੀਆਈ ਆਪਣੀ ਜ਼ਿੰਮੇਵਾਰੀ ਨਿਭਾਉਣ ਨੂੰ ਤਿਆਰ ਆ। ਗੱਲ ਮੈਂ ਵੱਡੀ ਕਹਿ ਰਿਹਾ ਸੀ, ਛੋਟਾ ਤਾਕਤ ਹੈ ਸਾਡੀ, ਪਰ ਤੁਹਾਡੇ ਨੂੰ ਮਿਲਣ ਨਾਲ, ਸਾਨੂੰ ਤੁਹਾਡਾ ਹੁਲਾਰਾ ਮਿਲਣ ਦੇ ਨਾਲ ਸਾਡੀ ਤਾਕਤ ਹੋਰ ਵੱਧ ਜਾਏਗੀ। ਇਹਦੇ ਲਈ ਪੱਚੀ ਤਰੀਕ ਨੂੰ ਪੱਚੀ ਫਰਵਰੀ ਨੂੰ ਜਲੰਧਰ ਦੇ ਡੀਸੀ ਦੇ ਦਫ਼ਤਰ ਦੇ ਸਾਹਮਣੇ ਪੁੱਡਾ ਗਰਾਊਂਡ ਵਿੱਚ ਬਹੁਤ ਵੱਡੀ ਰੈਲੀ ਹੋ ਰਹੀ ਆ। ਇਹ ਰੈਲੀ ਇਕੱਲੀ ਕਾਮਰੇਡਾਂ ਦੀ ਨਾ ਰਹਿ ਜਾਏ। ਇਸ ਰੈਲੀ 'ਚ ਮੇਰੀ ਬੇਨਤੀ ਆ, ਪਿੰਡਾਂ ਦੀਆਂ ਸਿੱਖ ਸੰਸਥਾਵਾਂ, ਪਿੰਡਾਂ ਦੇ ਸਿੱਖ ਕਿਸਾਨ, ਮਜ਼ਦੂਰ, ਸ਼ਹਿਰਾਂ ਦੇ ਵਿੱਚ ਕਿਰਤੀ ਕਾਮੇ, ਹਿੰਦੂ ਧਰਮ ਨੂੰ ਮੰਨਣ ਵਾਲੇ ਜਿਹੜੇ ਆਪਣੇ ਵਿਸ਼ਾਲ ਹਿਰਦਿਆਂ ਵਾਲੇ ਆ, ਉਹ ਵੀ ਸ਼ਿ- ਸ਼ਿਰਕਤ ਕਰਨ। ਇਹ ਰੈਲੀ ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹੁਤ ਵੱਡੀ ਅਹ, ਉਦਾਹਰਣ ਬਣ ਜਵੇ ਲੋਕਾਂ ਦੀ ਤੇ ਪੰਜਾਬ ਦੇ ਲੋਕੀ ਕੀ ਚਾਹੁੰਦੇ ਆ। ਮੈਨੂੰ ਆਸ ਆ ਕਿ ਤੁਸੀਂ ਮੇਰੀਆਂ ਬੇਨਤੀਆਂ ਨੂੰ ਵੀ ਸਮਝਾਉਣ ਦਾ ਯਤਨ ਕਰੋਗੇ ਔਰ ਜਿਹੜੀ ਪੱਚੀ ਤਰੀਕ ਨੂੰ ਰੈਲੀ ਹੋ ਰਹੀ ਬਾਰਾਂ ਵਜੇ ਜਲੰਧਰ ਡੀਸੀ ਦਫ਼ਤਰ ਦੇ ਸਾਹਮਣੇ, ਉਹ 'ਚ ਪਰਿਵਾਰਾਂ ਸਮੇਤ ਹਾਜ਼ਰ ਹੋਵੋਗੇ। ਧੰਨਵਾਦ।